ਓਏ ਆ ਦੇਖ ਲਓ, ਕੁਛ ਨਹੀਂ ਹੈਗਾ ਇੱਥੇ, ਕੁਛ ਨਹੀਂ ਹੈਗਾ। ਓਏ ਕੀ ਹੋ ਗਿਆ ਓਏ ਭਾਂਤਿਆ, ਬਾਹਲਾ ਹੀ ਖੜਕਾ ਜਾਈ ਜਾਂਦਾ ਤੇਰੇ ਘਰੋਂ ਤੜਕੇ ਦਾ ਓਏ ਮੇਰੇ ਬਾਈ।
ਹੋਰ ਵੀਰ ਜੀ, ਅਸੀਂ ਤਾਂ ਆਪ ਖੜਕਾ ਜਿਹਾ ਸੁਣ ਕੇ ਭੱਜੇ ਵੀ ਕੀ ਹੋ ਗਿਆ, ਕਿਤੇ ਢੋਲ ਢਾਲ ਤਾਂ ਨਹੀਂ ਡਿੱਗ ਪਿਆ, ਕਿਤੇ ਕੋਈ ਹੋਰ ਜਾ ਜਾਂਦੀ ਨਾ ਹੋ ਗਈ ਹੋਵੇ ਭਗਵੰਤ ਵੀਰ ਜੀ ਦੇ ਘਰੇ।
ਓਏ ਕੀ ਗੱਲ ਹੋ ਗਈ ਓਏ, ਢੋਲ 'ਚ ਚੂਹੇ ਚਾਹੇ ਵੜ ਕੇ ਵਿੱਚ ਵੜਿਆ ਖੜਾ? ਓ ਨਾ ਯਾਰ, ਕੋਈ ਚੂਹਾ ਚਾਹਾ ਨਹੀਂ।
ਓਏ ਹੋਰ ਫਿਰ ਕੀ ਹੋ ਗਿਆ ਭਗਵੰਤ ਜੀ, ਸਵੇਰ ਦਾ ਢੋਲ ਜਾ ਵਜਾਈ ਜਾਂਦੇ ਹੋ, ਖੜਕਾਈ ਜਾਂਦੇ ਹੋ। ਜੇ ਢੋਲੀ ਬਣਨਾ ਤਾਂ ਅਸਲੀ ਢੋਲ ਲਿਆਓ, ਕਣਕ ਵਾਲਾ ਢੋਲ ਨਾ ਕੁੱਟੀ ਜਾਓ, ਇਹਨੇ ਟੁੱਟ ਜਾਣਾ। ਇਹਨੂੰ ਕੁੱਟ-ਕੁੱਟ ਕੇ ਵਜਾ ਵਜਾ ਕੇ ਤਾਂ ਕਿਤੇ ਤੁਸੀਂ ਹੋਰ ਨਾ ਭੰਗੜੇ ਦੇ ਕੋਚ ਬਣ ਜਾਓ।
ਓਏ ਮੈਂ ਭੰਗੜੇ ਦਾ ਕੋਚ ਨਹੀਂ ਬਣਦਾ, ਮੈਂ ਤਾਂ ਢੋਲ ਕੁੱਟ ਕੇ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਵੀ ਮੇਰੇ ਤੇ ਜਿਹੜੇ ਸਰਕਾਰੀ ਕਣਕ ਖਾਣ ਦੇ ਗਬਨ ਕਰਨ ਦੇ ਦੋਸ਼ ਲਾਏ ਨੇ, ਉਹ ਬੇਬੁਨਿਆਦ ਨੇ, ਝੂਠੇ ਨੇ। ਮੇਰਾ ਤਾਂ ਢੋਲ ਖਾਲੀ ਹੋਇਆ ਪਿਆ, ਦੇਖ ਲਓ। ਹਾਂ।
ਹਾਂ, ਕਣਕ ਦੇ ਪੈਸੇ ਵੇਚ ਕੇ ਬੈਂਕ 'ਚ ਰੱਖਤੇ ਹੋਣਗੇ। ਵਾਹ, ਸਵਾਦ ਤਾਂ ਤਾਂ ਗਾ ਜੇ ਆਪਦੇ ਏਟੀਐਮ ਕਾਰਡ ਤੋੜ ਕੇ ਸਿੱਟੋ। ਹਾਂ।